ਬਾਦ ਠੀਕ ਕਰੋ ਭੀ ਆ ਆ ਲਓ ਜੀ ਆ ਰੇ ਮਂਗਾਇਆ ਸੀ ਐਨੂੰ ਸਿੱਧੀ ਕਰੋ ਬੋਰੀ ਨੂੰ ਬੋਰੀ ਦਾ ਮਾਰਕਾ ਵੀ ਦਿਖਾ ਦਿਓ ਉੱਤੇ ਚੜੀਟਰ ਅੱਛਾ ਥੱਲੇ ਲਾ ਲਾ ਥੱਲੇ ਹੀ ਲਾ ਲਾ ਕਿਸਾਨ ਵੀਰ ਨਾ ਮੜਾ ਜਾ ਧਿਆਨ ਦੇਣਾ ਵੀਡੀਓ ਬਣਾਉਣ ਲੱਗੇ ਆ ਇੱਕ ਇਹਦਾ ਦੌਧਰਾ ਪਿੰਡ ਦੀ ਆ ਤੇ ਸੁੱਕੇ ਹੋਣਾ ਦੇ ਖੇਤ ਦੀ ਐ ਇਹਨਾਂ ਨੇ ਡੀਪੀ ਬਣਾਇਆ ਬੋਰੀ ਪਈ ਆ ਮਜ਼ੇਕ ਡੀਪੀ ਐ ਇਹ ਜਿਹੜਾ ਮੰਗਾਇਆ ਇਹਨਾਂ ਨੇ 110 ਕੱਕੇ ਹੀ ਮੰਗਾਇਆ ਹੈ ਤੇ ਜਿਹੜਾ ਬਾਈ ਲੈ ਕੇ ਆ ਉਹ ਆ ਲਈ ਵਿੱਚ ਉਹ ਵੀ ਆ ਕੋਈ ਨਹੀਂ ਲੈ ਲੂਗਾ ਆ ਬਾਈ ਆ ਨਹੀਂ ਹੈ ਬਾਈ ਲੈ ਕੇ ਤੂੰ ਹੀ ਆਇਆ ਸਾਡੇ ਖੇਤ ਮੈਂ ਤੁਹਾਨੂੰ ਬੰਦੇ ਨੇ ਪਹਿਨ ਤੇ ਫੋਨ ਕਰਤਾ ਮੇਰੇ ਮਨ ਜਿਹੜੇ ਪੈਸੇ ਤੇਰੇ ਖਾਤੇ ਚ ਪਏ ਵੀਰੇ ਆ ਇਹਨਾਂ ਦੇ ਰਸਤੇਦਾਰ ਮੈਂ ਤਾਂ ਉਹਦੇ ਕਹਿਣ ਤੇ ਲੋ ਜੀ ਹੁਣ ਮੂੰਹ ਨਹੀਂ ਦਿਖਾਉਂਦਾ ਉਦੋਂ ਬੰਬੜਾ ਮੇਰੇ ਮੇਰੇ ਪਿੱਛੇ ਜਿਹੜਾ ਡੀਏਪੀ ਆਇਆ ਤੇ ਉਹ ਡੀਏਪੀ ਤੁਸੀਂ ਆ ਦੇਖ ਲਓ ਇਹਦਾ ਹਾਲ ਕੀ ਆ ਡੀਏਪੀ ਦਾ ਜਦੋਂ ਤੁਸੀਂ ਮਿਲਦੇ ਆ ਨਿਰੀ ਸੁਬਾ ਜਾਨੀ 100% ਸੁਬਾ 100% ਝੂਠ ਆ ਜਿਹੜਾ ਤੇ ਇਹਦੀ ਅਸੀਂ ਵੀਡੀਓ ਬਣਾ ਰਹੇ ਆ ਉਹ ਜਿਹੜੇ ਬਾਈ ਨੇ ਖਾਤੇ ਚ ਪੈਸੇ ਪਾਏ ਆ ਗਾ ਉਹਦਾ ਕਿਹਦੇ ਨਾਲ ਕੰਟੈਕਟ ਆ ਕਿੱਥੋਂ ਆਇਆ ਇਹ ਇਹਦੇ ਬਾਰੇ ਪੂਰੀ ਜਿਹੜੀ ਸ਼ਾਨ ਵਣ ਕੀਤੀ ਜਾਊਗੀ ਤੇ ਜਿਹੜੇ ਇਹਦੇ ਹੈਗੇ ਆ ਜ਼ਿੰਮੇਵਾਰ ਬਣ ਗਏ ਉਹਨਾਂ ਦੇ ਵਿਰੁੱਧ ਜਥੇਬੰਦੀ ਵਾਲਿਆਂ ਤੇ ਕਿਸਾਨਾਂ ਵਾਲਿਆਂ ਪੂਰੀ ਬੰਦੀ ਕਾਰਵਾਈ ਕੀਤੀ ਜਾਊਗੀ ਠੋਕ ਕੇ ਇਹਨਾਂ ਦਾ ਨੰਬਰ ਲੈ ਲਓ ਇਹਨਾਂ ਦਾ ਫੋਨ ਨੰਬਰ ਲੈ ਲਓ ਤੇ ਪੈਸੇ ਇਹਨਾਂ ਤੋਂ ਡਾਂਗ ਨਾ ਲਵਾਵਾਂਗੇ ਰੇ ਇਹਨਾਂ ਨੂੰ ਵਾਪਸ ਕਰਾਵਾਂਗੇ ਤੇ ਹੋਰ ਵੀ ਇਹੋ ਜਿਹੇ ਕਿਸਾਨ ਆ ਜਿਹੜੇ ਉਹ ਧਿਆਨ ਦੇਣ ਰੇ ਲੈਣ ਲੱਗੇ ਖਾਸ ਕਰਕੇ ਇਹ ਤਾਂ ਜਿਹੜਾ ਰਗੜਿਆ ਗਿਆ ਰਗੜਿਆ ਗਿਆ ਦੂਜੇ ਧਿਆਨ ਦਿਓ ਜਿਹੜੇ ਬੰਦੇ ਆ ਗੱਡੀ ਦਾ ਇਹ ਜਦੋਂ ਤੁਸੀਂ ਡੀਏਪੀ ਲੈਨੇ ਆ ਡੀਏਪੀ ਦੀ ਆਪਾਂ ਨੂੰ ਤਾਂਗਾ ਵੀ ਖੰਨੀ ਸਾਟ ਆਜੂ ਕਿੰਨੀ ਗਾਜੂ ਕਿਤੇ ਸਾਟ ਨਹੀਂ ਆਉਂਦੀ ਡੀਏਪੀ ਦੀ ਡੀਏਪੀ ਆਜੂਗਾ ਪਰੋ ਇਹੋ ਜਿਹੇ ਜਿਹੜੇ 2 ਨੰਬਰ ਦੇ ਧੰਦੇ ਆ ਇਹਨਾਂ ਤੋਂ ਬਚੋ ਤੇ ਇਹ ਵੀਡੀਓ ਗਰੁੱਪ ਦੇ ਵਿੱਚ ਪਾਈ ਪਿੰਡ ਵਾਲੇ ਦੇ ਵਿੱਚ ਠੀਕ ਆ ਜੀ ਠੀਕ ਆ ਆ ਗੱਡੀ ਨੰਬਰ ਆ ਜੀ ਗੱਡੀ ਤਾਂ ਕਿਰਾਏ ਵਾਲੀ ਗੱਡੀ ਦੇ ਵਿੱਚ ਹੁੰਦੇ ਇਸ ਤਰ੍ਹਾਂ ਵੀ ਇਹ ਗੱਡੀਆਂ ਜਿਹੜੀਆਂ ਡਰਾਈਵਰਾਂ ਦਾ ਕਹਿਣਾ ਵੀ ਅਸੀਂ ਕਿਰਾਏ ਤੇ ਆਏ ਆ ਕਿਰਾਏ ਤੇ ਵੀ ਕਿਰਾਏ ਆ ਅਕਸਰ ਠੀਕ ਆ ਤੁਹਾਡੀ ਗੱਲ ਆ ਤੁਸੀਂ ਕਿਰਾਏ ਤੇ ਆਵੇਂ ਪਰ ਤੁਹਾਨੂੰ ਕਿਸੇ ਮਾਲਕ ਨੇ ਸੱਦਿਆ ਇਹਨੇ ਸੱਦਿਆ ਤੁਹਾਨੂੰ ਤੁਹਾਨੂੰ ਫੋਨ ਕਿਨੇ ਲਾਇਆ ਵੀ ਆਉ ਰੇ ਲੱਗੇ ਜਾਣਾ ਉਹਨੂੰ ਲਾਓ ਇੱਥੇ ਕਰੋ ਵੇ। ਵੈਸੇ ਤਾਂ ਪ੍ਰਧਾਨ ਜੀ ਪ੍ਰਧਾਨ ਜੀ ਮੇਰੀ ਗੱਲ ਸੁਣੋ। ਇਹਦੀ ਗੱਲ ਪਈ ਆ ਜਿਹੜੇ ਬੰਦੇ ਦੇ ਖਾਤੇ 'ਚ ਪੈਸੇ ਪਾਏ ਆ ਉਹਨੇ ਇਹ ਕਿੱਥੋਂ ਲੈ ਕੇ ਦਿੱਤਾ? ਉਹ ਇਹਦੇ ਬਾਰੇ ਜਿਹੜੀ ਹੈਗੀ ਆ ਉਹ ਤਸੱਲੀ ਭਾਖੇ ਜਵਾਬ ਦੇਵੇ ਗੱਲ ਦਾ। ਠੀਕ ਹੈ।